ਐ ਕਰੀ ਜਾਂਦੇ। ਇਹ ਸਬਜ਼ੀ ਮੰਡੀ ਆ।
ਤੁਸੀਂ ਇੱਥੇ ਆਏ ਕੀ ਕਰਦੇ ਆ?
ਮੈਂ ਨਾ ਇੱਥੇ ਇਹ ਗੀਟੇ ਖੇਡਣ ਆਇਆ। ਖੇਡਣੇ ਤੁਸੀਂ?
ਮੂਲੀਆਂ ਨਾਲ? ਮੂਲੀਆਂ ਨਾਲ?
ਉਹ ਭਾਜੀ, ਸਬਜ਼ੀ ਵੇਚਣ ਦਿਓ ਸਾਨੂੰ। ਸਵੇਰ ਦਾ ਵੇਲਾ ਆ, ਆ ਗਾਹਕ ਖੜੇ ਆ। ਤਾਜ਼ੀਆਂ ਤਾਜ਼ੀਆਂ ਮੂਲੀਆਂ, ਚਿੱਟੀਆਂ ਚਿੱਟੀਆਂ ਮੂਲੀਆਂ ਲੈਣੀਆਂ?
ਤੁਸੀਂ ਮੂਲੀਆਂ ਕੱਲ ਪੱਟੀਆਂ ਸੀ।
ਲੈ ਲਓ, ਅੱਗੇ ਮੂਲੀਆਂ ਕੱਲ ਪੱਟੀਆਂ ਸੀ। ਉਹ ਭਾਜੀ, ਤਾਜ਼ੀਆਂ ਪੱਟ ਹੁੰਦੀਆਂ ਮੂਲੀਆਂ, ਫੇਰ ਇਹਨਾਂ ਨੂੰ ਧੋਈਦਾ ਆ, ਫੇਰ ਇਹਨਾਂ ਦੀ ਗੱਠ ਬੰਨੀ ਦੀ ਆ, ਫੇਰ ਮੰਡੀ ਲੈ ਕੇ ਆਈਦਾ ਆ, ਫੇਰ ਵੇਚੀ ਦੀਆਂ ਆ।
ਜਿੰਨੀਆਂ ਪੱਟੀਆਂ ਸੀ ਸਾਰੀਆਂ ਲੈ ਆਏ?
ਆਹੋ, ਇਹ ਥੋੜੀਆਂ ਹਾਲੇ ਪੱਟ ਵੀ ਆਏ ਆ, ਬਾਕੀ ਤਾਂ ਲੈ ਕੇ ਹੀ ਆਏ ਆ।
ਜਿੰਨੀਆਂ ਸਾਰੀਆਂ ਮੂਲੀਆਂ ਲੈ ਆਏ ਆ, ਜੇ ਘਰੇ ਰਹਿ ਜਾਂਦੀਆਂ ਫੇਰ ਕੀ ਹੋਣਾ ਸੀ?
ਹਾਂਜੀ, ਲੋ ਜੀ, ਜੇ ਘਰ ਮੂਲੀ ਕੋਈ ਰਹਿ ਗਈ, ਕੋਈ ਫਰਿੱਜ 'ਚ ਪਈ ਰਹਿ ਗਈ, ਕੋਈ ਸਰਾਣੇ ਥੱਲੇ ਪਈ ਰਹਿ ਗਈ, ਕੋਈ ਰਸੋਈ 'ਚ ਪਈ ਰਹਿ ਗਈ, ਉਹ ਮੂਲੀ ਤਾਂ ਫੇਰ ਗਲ ਹੀ ਜਾਂਦੀ ਆ। ਕਹਿੰਦੇ ਮੂਲੀ ਕੀ ਰਹਿ ਗਈ।
ਭਾਈ ਸਾਹਿਬ, ਜਿਹੜੀ ਮੂਲੀ ਗਲ ਗਈ, ਉਹ ਵੇਚੋਗੇ ਕਿੱਦਾਂ ਮੰਡੀ 'ਚ?
ਹਾਂਜੀ। ਹਾਂਜੀ, ਲੋ ਜੀ, ਉਹ ਭਾਜੀ, ਇਹ ਤਾਜ਼ੀ ਸਬਜ਼ੀ ਵਿਕਦੀ ਆ। ਇਹ HOSHIARPUR ਦੀ ਮੰਡੀ ਆ, ਮੰਨੀ ਹੋਈ ਮੰਡੀ ਆ।
ਅੱਛਾ।
ਹਾਂਜੀ, ਇੱਥੇ ਗਲਿਆ ਸਮਾਨ ਨਹੀਂ ਵਿਕਦਾ। ਤੇ ਮੂਲੀ ਗਲ ਜਵੇ ਫੇਰ ਤਾਂ ਸਾਡਾ ਨੁਕਸਾਨ ਹੀ ਆ।
ਤੇ ਇਸੇ ਤਰ੍ਹਾਂ ਇੱਕ ਜੂਨ ਨੂੰ ਵੋਟਾਂ 'ਚ ਜੇ ਕੋਈ ਵੋਟ ਰਹਿ ਗਈ, ਵੋਟ ਵੋਟ ਤਾਂ ਗਲ ਗਈ, ਉਹ ਤਾਂ ਗਈ, ਵੱਜ ਗਏ ਬਾਜੇ।
ਤਾਂ ਗਈ,
ਆ ਇਹ ਤਾਂ ਗੱਲ ਸਹੀ ਆ ਤੁਹਾਡੀ।
ਫਿਰ ਇੱਕ ਜੂਨ ਨੂੰ ਕੋਈ ਮੂਲੀ ਨਾ ਰਵੇ, ਕੋਈ ਵੋਟ ਨਾ ਰਵੇ, ਪਰਿਵਾਰ ਸਮੇਤ ਸਾਰੇ ਜਾ ਕੇ ਵੋਟ ਪਾਇਓ, ਤਾਈਓ ਸਰਕਾਰ ਬਣੂਗੀ।
ਆਂਢੀ ਗੁਆਂਢੀਆਂ ਨੂੰ ਮੈਂ ਕਹਿ ਦਈਓ।
ਉਹ ਯਾਰ, ਇਹਨਾਂ ਨੇ ਗੱਲ ਬਹੁਤ ਸਹੀ ਕਹੀ ਆ ਕਿ ਆਪਾਂ ਦੀ ਇੱਕ ਇੱਕ ਵੋਟ ਨਾਲ ਹੀ ਦੇਸ਼ ਬਣਨਾ ਆ। ਲੋਕਤੰਤਰ ਦਾ ਹਿੱਸਾ ਤਾਂ ਹੀ ਬਣਾਂਗੇ ਜੇ ਇੱਕ ਜੂਨ ਨੂੰ ਵੋਟ ਪਾਵਾਂਗੇ। ਉਹ ਭਾਈਓ, ਮੈਂ ਤਾਂ ਨਹੀਂ ਇਹ ਗਲਤੀ ਕਰਨੀ, ਤੁਸੀਂ ਵੀ ਨਾ ਕਰਿਓ। ਤਾਂ ਹੀ ਮੈਂ ਕਹਿੰਦਾ ਆ, ਦਾਣਾ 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 ਹਰੀ ਪਾ ਦਾਣਾ ਦਾਣਾ ਦਾਣਾ, ਇੱਕ ਜੂਨ ਨੂੰ ਅਸੀਂ ਵੋਟ ਪਾਉਣ ਨੂੰ ਜਾਣਾ, ਇੱਕ ਜੂਨ ਨੂੰ ਅਸੀਂ ਵੋਟ ਪਾਉਣ ਨੂੰ ਜਾਣਾ, ਇੱਕ ਜੂਨ ਅਸੀਂ ਵੋਟ ਪਾਉਣ ਨੂੰ ਜਾਣਾ। ਇਹ ਬੰਦਾ ਬਹੁਤ ਵਧੀਆ ਆ ਆ ਆ ਬੰਦਾ ਬਹੁਤ ਵਧੀਆ ਵਾ। ਇਹ ਭਾਜੀ, ਵੋਟ ਕਦੋਂ ਜਾਪਾਨ ਜਾਣਾ ਆ?
ਇੱਕ ਜੂਨ ਨੂੰ ਪਾਉਣ ਜਾਣਾ ਜੀ।
ਏਦਾਂ ਕਰਦੇ ਹੋ ਜਰਾ, ਕਦੋਂ ਜਾਣਾ ਆ?
ਲਓ ਜੀ, ਇੱਕ ਜੂਨ ਨੂੰ ਵੋਟ ਪਾਉਣ ਜਾਣਾ ਜੀ।
ਸਾਰੇ ਬੋਲੋ ਫੇ।
ਵੋਟ ਕਦੋਂ ਪਾਉਣ ਜਾਣਾ ਆ?
ਵੋਟ ਕਦੋਂ ਪਾਉਣ ਜਾਣਾ ਆ?
ਇੱਕ ਜੂਨ ਨੂੰ।
ਤੇ ਆਪਾਂ ਸਾਰੇ ਕਵਾਂਗੇ, ਇੱਕ ਜੂਨ ਨੂੰ ਆਪਾਂ ਸਾਰੇ ਵੋਟ ਪਾਉਣ ਜਾਵਾਂਗੇ, ਇੱਕ ਜੂਨ ਨੂੰ ਆਪਾਂ ਸਾਰੇ ਵੋਟਾਂ ਪਾਉਣ ਜਾਵਾਂਗੇ।
ਇੱਕ ਜੂਨ ਨੂੰ, ਇੱਕ ਜੂਨ ਨੂੰ, ਇੱਕ ਜੂਨ ਨੂੰ।
ਹੋਏ ਹੋਏ ਹੋਏ, ਹੋਏ ਹੋਏ ਹੋਏ, ਇੱਕ ਜੂਨ ਨੂੰ।
ਇੱਧਰ ਆ ਜਾਓ। ਹਾਂਜੀ।
ਭਾਈ, ਆਹ ਕਾਲੀ ਟੋਪੀ ਲਾ ਦਿਓ ਤੇ ਚਿੱਟੀ ਟੋਪੀ ਪਾ ਦਿਓ।
ਇਹ ਦੇਸ਼ ਦੀ ਟੋਪੀ ਆ, ਲੋਕਤੰਤਰ ਦੀ ਟੋਪੀ ਆ।
ਆ ਲਓ ਟੋਪੀ ਆ ਪਿਆਰੀ ਜੀ ਫੋਟੋ।
ਇਹ ਤਾਕਤ ਹੈ ਤੁਹਾਡੀ, ਤਾਕਤ। ਇੱਕ ਜੂਨ ਨੂੰ ਆਪਾਂ ਕੀ ਕਰਨਾ ਆ?
ਵੋਟ ਪਾਉਣ ਜਾਣਾ।
ਇੱਕ ਜੂਨ ਨੂੰ।
ਇੱਕ ਜੂਨ ਨੂੰ।
ਇੱਕ ਜੂਨ ਨੂੰ।
ਠੀਕ ਆ ਭਾਜੀ, ਕਿੱਥੇ? ਇੱਕ ਜੂਨ ਨੂੰ।
ਇੱਕ ਜੂਨ ਨੂੰ।
ਓਏ ਪੱਗ। ਇੱਧਰ ਆਓ, ਮੈਂ ਮੈਂ ਇੱਧਰ ਆਓ। ਹਾਂ ਵੀ, ਆਹ ਫੋਟੋ ਦੀ। ਤੁਸੀਂ ਆਪਣੇ ਵੀ ਕਰ। ਅੱਜ ਅਵੇਅਰਨੈਸ ਕੈਂਪ ਲਗਾਇਆ ਜਿਹੜਾ ਤੁਹਾਡੇ ਵੱਲੋਂ ਮੰਡੀ ਤੋਂ ਕਿਵੇਂ ਆ? ਅਹ ਜਿਵੇਂ ਕਿ ਤੁਸੀਂ ਜਾਣਦੇ ਹੋਵੋਗੇ, ਪਿਛਲੇ ਤਕਰੀਬਨ ਮਹੀਨੇ ਸਵਾ ਮਹੀਨੇ ਤੋਂ ਅਸੀਂ ਸਾਰੀਆਂ ਪਬਲਿਕ ਪਲੇਸਾਂ ਹੌਲੀ ਹੌਲੀ ਕਰਕੇ ਕਵਰ ਕਰ ਰਹੇ ਹਾਂ। ਮੰਡੀ ਦਾ ਇੱਕ ਮਨ ਦੇ ਵਿੱਚ ਸੀਗਾ ਕਿ ਇਹ ਰਹਿ ਨਾ ਜਾਵੇ, ਕਿਉਂਕਿ ਸਵੇਰੇ ਜਿਨ੍ਹਾਂ ਨੇ ਮੰਡੀ ਸਬਜ਼ੀ ਲੈ ਕੇ ਆਉਣੀ ਆ ਜਾਂ ਫਿਰ ਜਿਨ੍ਹਾਂ ਨੇ ਵੇਚਣੀ ਆ, ਉਹਨਾਂ ਕੋਲ ਸਮਾਂ ਨਹੀਂ ਹੁੰਦਾ। ਇਸੇ ਕਰਕੇ ਜਿੱਥੇ ਉਹ ਹੈਗੇ ਨੇ, ਅਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਸਮਾਂ ਨਾ ਖਰਾਬ ਹੋਵੇ।